ਸਤਿ ਸ਼੍ਰੀ ਅਕਾਲ ਦੋਸਤੋ, punjabi gyan tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਇਹ ਵੀਡੀਓ, ਅੱਜ ਦੀ ਇਹ ਕਹਾਣੀ ਛੋਟੀ ਜਿਹੀ ਹੈ, ਪਰ ਇਸ ਦਾ ਸਾਰ ਬਹੁਤ ਵੱਡਾ ਹੈ। ਇਹ ਸਾਨੂੰ ਬੜੀ ਵੱਡੀ ਸਿੱਖਿਆ ਦੇਵੇਗੀ। ਇਸ ਲਈ ਅੱਜ ਦੀ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ, ਅੱਜ ਦੀ ਇਹ ਕਹਾਣੀ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਗਧਾ ਅਤੇ ਇੱਕ ਕੁੱਤਾ ਸੀ। ਦੋਵਾਂ ਦੇ ਵਿੱਚ ਸ਼ਰਤ ਲੱਗ ਗਈ ਕਿ ਆਪਾਂ ਦੋਵੇਂ ਦੌੜ ਲਗਾਵਾਂਗੇ ਤੇ ਜਿਹੜਾ ਜਿੱਤੇਗਾ ਉਹੀ ਰਾਜਾ ਬਣੇਗਾ। ਉਹਨਾਂ ਨੇ ਉੱਥੇ ਇੱਕ ਸਿੰਘਾਸਨ ਰੱਖ ਦਿੱਤਾ ਤੇ ਦੋਵਾਂ ਨੇ ਕਿਹਾ ਕਿ ਆਪਾਂ ਪੰਜ ਪਿੰਡਾਂ ਤੋਂ ਹੋ ਕੇ ਆਉਣਾ ਹੈ ਤੇ ਜਿਹੜਾ ਇਸ ਸਿੰਘਾਸਨ ਤੇ ਆ ਕੇ ਪਹਿਲਾਂ ਬੈਠ ਜਾਵੇਗਾ ਉਹੀ ਰਾਜਾ ਹੋਵੇਗਾ। ਤੇ ਦੋਵੇਂ ਜਾਣੇ ਦੌੜਨ ਲੱਗੇ। ਕੁੱਤਾ ਬੜੀ ਹੀ ਤੇਜ਼ ਗਤੀ ਨਾਲ ਦੌੜਨ ਲੱਗਾ ਤੇ ਗਧਾ ਆਪਣੀ ਮਸਤਾਨੀ ਚਾਲ ਨਾਲ ਜਾ ਰਿਹਾ ਸੀ। ਕੁੱਤਾ ਗਧੇ ਵੱਲ ਦੇਖ ਕੇ ਹੱਸਿਆ ਤੇ ਕਹਿੰਦਾ, ਤੂੰ ਇਸ ਯੋਗ ਨਹੀਂ ਹੈ ਕਿ ਮੇਰੇ ਤੋਂ ਜ਼ਿਆਦਾ ਤੇਜ਼ ਦੌੜ ਸਕੇ, ਰਾਜਾ ਤਾਂ ਮੈਂ ਹੀ ਬਣਾਂਗਾ, ਤੂੰ ਤਾਂ ਐਵੇਂ ਆਪਣਾ ਟਾਈਮ ਵੇਸਟ ਕਰ ਰਿਹਾ ਹੈ। ਗਧੇ ਨੇ ਕਿਹਾ, ਕੌਣ ਜਿੱਤੇਗਾ ਕੌਣ ਹਾਰੇਗਾ ਇਹ ਤਾਂ ਬਾਅਦ ਦੀ ਗੱਲ ਹੈ, ਕੌਣ ਰਾਜਾ ਬਣੇਗਾ ਕੌਣ ਨਹੀਂ ਬਣੇਗਾ ਇਹ ਵੀ ਬਾਅਦ ਦੀ ਗੱਲ ਹੈ, ਪਰ ਘੱਟ ਤੋਂ ਘੱਟ ਸਾਨੂੰ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ। ਗਧੇ ਨੇ ਕਿਹਾ ਕਿ ਜਿਸ ਵਿੱਚ ਇਹ ਚਾਰ ਗੱਲਾਂ ਹੁੰਦੀਆਂ ਹਨ ਉਹ ਹਮੇਸ਼ਾ ਸਫਲ ਹੋ ਹੀ ਜਾਂਦੇ ਹਨ। ਪਹਿਲਾ, ਆਪਣੇ ਆਪ ਉੱਤੇ ਵਿਸ਼ਵਾਸ, ਦੂਜਾ, ਯਤਨ ਕਰਨਾ, ਕੋਸ਼ਿਸ਼ ਕਰਨੀ, ਤੀਜਾ, ਧਾਰਮਿਕ ਸਥਿਰਤਾ, ਚੌਥਾ, ਮੁਸ਼ਕਿਲ ਵੇਖ ਕੇ ਡਰਨਾ ਨਾ। ਉਸਨੇ ਕਿਹਾ, ਜਿਸ ਨੂੰ ਆਪਣੇ ਆਪ ਉੱਤੇ ਵਿਸ਼ਵਾਸ ਨਹੀਂ ਹੁੰਦਾ ਉਹ ਕਦੇ ਸਫਲ ਨਹੀਂ ਹੋ ਸਕਦਾ। ਦੂਜਾ, ਜਿਹੜਾ ਯੋਗ ਹੁੰਦੇ ਹੋਏ ਵੀ ਕੋਸ਼ਿਸ਼ ਨਹੀਂ ਕਰਦਾ ਉਹ ਵੀ ਕਦੇ ਸਫਲ ਨਹੀਂ ਹੋ ਸਕਦਾ। ਤੀਜਾ, ਜਿਹੜਾ ਮੁਸ਼ਕਿਲ ਨੂੰ ਦੇਖਦੇ ਸਾਰ ਹੀ ਡਰ ਜਾਂਦਾ ਹੈ ਉਹ ਵੀ ਕਦੇ ਸਫਲ ਨਹੀਂ ਹੋ ਸਕਦਾ। ਤੇ ਚੌਥਾ, ਜਿਸ ਵਿੱਚ ਧਾਰਮਿਕ ਸਥਿਰਤਾ ਨਹੀਂ ਹੁੰਦੀ ਉਹ ਕਦੇ ਸਫਲ ਨਹੀਂ ਹੁੰਦਾ ਤੇ ਹਮੇਸ਼ਾ ਅਪਮਾਨਿਤ ਹੁੰਦਾ ਰਹਿੰਦਾ ਹੈ। ਇੰਨੀ ਗੱਲ ਕਹਿ ਕੇ ਉਹ ਆਪਣੀ ਆਪਣੀ ਦੌੜ ਲਗਾਉਣ ਲੱਗੇ ਤੇ ਚੱਲਦੇ ਚੱਲਦੇ ਕੁੱਤਾ ਜਦੋਂ ਪਹਿਲੇ ਪਿੰਡ ਵਿੱਚ ਪਹੁੰਚਿਆ ਤੇ ਉੱਥੋਂ ਦੇ ਕੁੱਤਿਆਂ ਨੇ ਉਸ ਨੂੰ ਬਾਹਰ ਦਾ ਕੁੱਤਾ ਸਮਝ ਕੇ ਬੜਾ ਮਾਰਿਆ ਕੁੱਟਿਆ। ਉਸ ਕੁੱਤੇ ਨੇ ਉਹਨਾਂ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਕਿ ਮੇਰੀ ਗਧੇ ਨਾਲ ਦੌੜ ਲੱਗੀ ਹੈ ਤੇ ਜੇਕਰ ਮੈਂ ਦੌੜ ਵਿੱਚ ਜਿੱਤ ਗਿਆ ਤੇ ਮੈਂ ਰਾਜਾ ਬਣ ਜਾਵਾਂਗਾ, ਮੈਂ ਤੁਹਾਡੇ ਪਿੰਡ ਕੁਝ ਨਹੀਂ ਕਰਨ ਆਇਆ। ਪਰ ਉਹਨਾਂ ਨੇ ਉਸ ਕੁੱਤੇ ਦੀ ਇੱਕ ਨਾ ਸੁਣੀ ਤੇ ਉਹ ਉਸ ਨੂੰ ਮਾਰਦੇ ਕੁੱਟਦੇ ਰਹੇ। ਫਿਰ ਕੁੱਤਾ ਦੂਜੇ ਪਿੰਡ ਵਿੱਚ ਗਿਆ ਤੇ ਦੂਜੇ ਪਿੰਡ ਦੇ ਕੁੱਤਿਆਂ ਨੇ ਵੀ ਇਹੀ ਕੁਝ ਕੀਤਾ।
ਇਸੇ ਤਰ੍ਹਾਂ ਕਰਨ ਦੇ ਵਿੱਚ ਉਸਦੇ ਘੰਟਾ ਦੋ ਘੰਟੇ ਬਰਬਾਦ ਹੋ ਗਏ ਤੇ ਕੁੱਤਿਆਂ ਦੀ ਨੋਕ-ਝੋਕ ਵਿੱਚ ਉਸਦੇ ਕਾਫੀ ਸਾਰੀਆਂ ਸੱਟਾਂ ਵੀ ਲੱਗ ਗਈਆਂ, ਉਹ ਥੋੜ੍ਹਾ ਜ਼ਖਮੀ ਵੀ ਹੋ ਗਿਆ। ਤੇ ਫਿਰ ਜਦੋਂ ਉਹ ਪੰਜਾਂ ਪਿੰਡਾਂ ਤੋਂ ਹੋ ਕੇ ਵਾਪਸ ਉਸੇ ਸਥਾਨ 'ਤੇ ਆਇਆ ਤੇ ਆਉਂਦਿਆਂ ਨੂੰ ਉੱਥੇ ਗਧਾ ਸਿੰਘਾਸਨ 'ਤੇ ਬੈਠਾ ਸੀ ਤੇ ਗਧੇ ਨੇ ਹੱਸਦੇ ਹੋਏ ਕਿਹਾ, ਤੂੰ ਤਾਂ ਬੜਾ ਕਹਿ ਰਿਹਾ ਸੀ ਕਿ ਰਾਜਾ ਤਾਂ ਮੈਂ ਹੀ ਬਣਾਂਗਾ, ਪਰ ਤੂੰ ਤਾਂ ਬੜੀ ਦੇਰ ਬਾਅਦ ਵਾਪਸ ਆਇਆ। ਕੁੱਤੇ ਨੇ ਕਿਹਾ, ਰਾਜਾ ਤਾਂ ਮੈਂ ਹੀ ਬਣਨਾ ਸੀ, ਪਰ ਮੇਰੀ ਬਰਾਦਰੀ ਦੇ ਲੋਕਾਂ ਨੇ ਹੀ ਨਹੀਂ ਚਾਹਿਆ। ਮੈਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਵੀ ਕੀਤੀ ਕਿ ਮੈਂ ਰਾਜਾ ਬਣ ਜਾਵਾਂਗਾ, ਪਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਤੇ ਮੇਰੇ 'ਤੇ ਵਾਰ ਕਰਦੇ ਰਹੇ। ਇਸ ਕਰਕੇ ਤੂੰ ਘੱਟ ਯੋਗ ਹੋ ਕੇ ਵੀ ਰਾਜਾ ਬਣ ਗਿਆ ਤੇ ਮੈਂ ਰਾਜਾ ਨਹੀਂ ਬਣ ਸਕਿਆ। ਦੋਸਤੋ, ਇਹੀ ਗੱਲ ਸਾਡੇ ਮਨੁੱਖਾਂ ਵਿੱਚ ਵੀ ਹੈ। ਅਸੀਂ ਆਪਣਿਆਂ ਨੂੰ ਉੱਚਾ ਦੇਖ ਕੇ ਸੜ ਜਾਂਦੇ ਹਾਂ। ਕੋਈ ਆਪਣੀ ਮਿਹਨਤ ਕਰਕੇ ਆਪਣੀ ਉੱਚੀ ਪਦਵੀ ਲੈਣਾ ਚਾਹੁੰਦਾ ਹੈ, ਪਰ ਅਸੀਂ ਸੜ ਜਾਂਦੇ ਹਾਂ ਤੇ ਆਪਣਾ ਸਾਰਾ ਜ਼ੋਰ ਉਸ ਨੂੰ ਨੀਚੇ ਸੁੱਟਣ 'ਤੇ ਲਗਾ ਦਿੰਦੇ ਹਾਂ। ਸਗੋਂ ਅਸੀਂ ਇਹ ਕੋਸ਼ਿਸ਼ ਨਹੀਂ ਕਰਦੇ ਕਿ ਅਸੀਂ ਵੀ ਮਿਹਨਤ ਕਰੀਏ ਤੇ ਉਹਦੇ ਵਰਗਾ ਬਣ ਜਾਈਏ, ਪਰ ਅਸੀਂ ਆਪਣੇ ਹੀ ਆਪਣਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹੀ ਸਭ ਉਸ ਕੁੱਤੇ ਨਾਲ ਹੋਇਆ ਤੇ ਉਹ ਯੋਗ ਹੁੰਦੇ ਹੋਏ ਵੀ ਹਾਰ ਗਿਆ ਤੇ ਉਹ ਗਧਾ ਸਿੰਘਾਸਨ 'ਤੇ ਬੈਠ ਗਿਆ। ਦੋਸਤੋ, ਇਹੀ ਚਾਰ ਗੱਲਾਂ ਨਾਲ ਅਸੀਂ ਸਫਲ ਹੋ ਸਕਦੇ ਹਾਂ। ਪਹਿਲਾ, ਕੋਸ਼ਿਸ਼ ਕਰੋ। ਹਾਰ ਜਿੱਤ ਤਾਂ ਜ਼ਿੰਦਗੀ ਵਿੱਚ ਹੁੰਦੀ ਹੀ ਰਹਿੰਦੀ ਹੈ। ਆਪਣੇ ਆਪ 'ਤੇ ਵਿਸ਼ਵਾਸ ਰੱਖਣਾ ਹੈ, ਕੋਸ਼ਿਸ਼ ਕਰਨੀ ਹੈ, ਮੁਸ਼ਕਿਲ ਸਮੇਂ ਨੂੰ ਵੇਖ ਕੇ ਡਰ ਨਹੀਂ ਜਾਣਾ ਤੇ ਧਾਰਮਿਕ ਸਥਿਰਤਾ ਰੱਖਣੀ ਹੈ। ਆਪਣਿਆਂ ਨੂੰ ਦੇਖ ਕੇ ਕਦੇ ਨਹੀਂ ਸੜਨਾ, ਸਗੋਂ ਉਸ ਦਾ ਭਲਾ ਹੀ ਕਰਨਾ ਹੈ, ਹੋ ਸਕੇ ਸਾਡਾ ਵੀ ਭਲਾ ਹੋ ਜਾਵੇ। ਜਿੰਨਾ ਜ਼ੋਰ ਕਿਸੇ ਨੂੰ ਥੱਲੇ ਸੁੱਟਣ 'ਤੇ ਲਗਾਉਂਦੇ ਹਾਂ, ਓਨਾ ਜ਼ੋਰ ਖੁਦ 'ਤੇ ਲਗਾ ਦਿਓ ਤੇ ਉਸ ਤੋਂ ਵੀ ਅੱਗੇ ਨਿਕਲ ਜਾਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।